ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Dr.BalwantKamboj ਜੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਪਿੰਡੀ ਬਲੋਚਾਂ, ਜੋ ਕਿ ਇਹਨੂੰ ਡਿਸਟ੍ਰਿਕਟ ਫਰੀਦਕੋਟ ਲੱਗਦਾ ਜੀ। ਇਹ ਆਪਣੇ ਤੋਂ ਘੱਟੋ ਘੱਟ ਤੀਹ ਕਿਲੋਮੀਟਰ ਦੇ ਲਗਭਗ ਦੂਰੀ ਤੇ ਜੋ ਕਿ ਇਹ ਪਿੰਡ ਆ। ਆਪਾਂ ਨੂੰ ਬਾਈ ਨੇ ਫੋਨ ਕਰਿਆ ਸੀ, ਇਹ ਵੱਛੀ ਦੇ ਜੋ ਕਿ ਆਪਾਂ ਸੀਮਨ ਭਰਿਆ ਸੀਗਾ, ਪਰ ਭਰਨ ਪਰ ਆਪਾਂ ਨੂੰ ਫੋਨ ਕਰਿਆ। ਇਹਦੇ ਆਪਾਂ ਜੋ ਕਿ sexed semen Armada bull A B S ਦਾ, ਉਹਦਾ ਜੋ ਕਿ ਆਪਾਂ ਸੀਮਨ ਲਵਾਇਆ ਲਾਇਆ ਇਹਦੇ। ਅਰਮਾਡਾ ਦਾ ਬਹੁਤ ਚੰਗਾ ਰਿਜ਼ਲਟ ਆ। ਹਰੇਕ ਫਾਰਮਰ ਦੀ ਜੋ ਕਿ ਡਿਮਾਂਡ ਹੁੰਦੀ ਆ ਕਿ ਆਪਣਾ ਪਸ਼ੂ ਜੋ ਕਿ ਚੰਗਾ ਕੁਆਲਿਟੀ ਦਾ ਹੋਵੇ ਹੈਗਾ, ਚੰਗਾ ਦੁੱਧ ਦੇਵੇ। ਕਿਉਂ ਸੇਵਾ ਮਾੜੇ ਦੀ ਵੀ ਕਰਨੀ ਆ, ਚੰਗੇ ਦੀ ਵੀ ਕਰਨੀ ਆ। ਇਹ ਵੀਰ ਨੇ ਸਪੈਸ਼ਲ ਆਪਾਂ ਨੂੰ ਫੋਨ ਕਰਿਆ। ਆਪਾਂ ਜੋ ਕਿ ਇਹਦੇ ਅਰਮਾਡਾ ਬੁੱਲ, ਜੋ ਕਿ ਏ ਬੀ ਐਸ ਦਾ ਬੁੱਲਾ ਅਰਮਾਡਾ, ਉਹਦਾ ਆਪਾਂ ਜੋ ਕਿ ਇਹ ਵੱਛੀ ਦੇ ਜੋ ਕਿ ਸੀਮਨ ਜੋ ਕਿ ਅੱਜ ਲਗਾਇਆ ਹੈ। ਆਪਾਂ ਮਿਲਾਉਂਦੇ ਆ ਤੁਹਾਨੂੰ ਇਹ ਵੀਰ ਜੀ ਨੂੰ ਵੀ। ਹਾਂਜੀ ਵੀਰ ਜੀ, ਪਹਿਲਾਂ ਆਪਣਾ ਨਾਮ ਬੋਲੋ ਜੀ।
ਵੀਰੇ, ਮੇਰਾ ਨਾਮ ਕੁਲਵਿੰਦਰ ਸਿੰਘ ਆ, ਪਿੰਡ ਪਿੰਡੀ ਬਲੋਚਾਂ, ਜ਼ਿਲ੍ਹਾ ਫਰੀਦਕੋਟ ਆ।
ਥੋੜਾ ਉੱਚੀ ਬੋਲੋ ਜੀ।
ਮੇਰਾ ਪਿੰਡ ਪਿੰਡੀ ਬਲੋਚਾਂ ਵੀਰੇ, ਜ਼ਿਲ੍ਹਾ ਫਰੀਦਕੋਟ ਆ।
ਠੀਕ ਹੈ, ਜ਼ਿਲ੍ਹਾ ਫਰੀਦਕੋਟ। ਤੁਹਾਨੂੰ ਤਹਿਸੀਲ ਕਿਹੜੀ ਲੱਗਦੀ ਆ?
ਨਾਮ ਕੁਲਵਿੰਦਰ ਸਿੰਘ ਆ। ਹਾਂ, ਫਰੀਦਕੋਟ ਹੀ।
ਫਰੀਦਕੋਟ ਦੀ ਤਹਿਸੀਲ ਲੱਗਦੀ ਆ।
ਹਾਂ ਹਾਂ ਕੁਲਵਿੰਦਰ ਸਿੰਘ ਵੀਰੇ।
ਤਾਂ ਨਾਮ ਬੋਲ ਦਿਓ। ਕੁਲਵਿੰਦਰ ਸਿੰਘ ਜੀ। ਕੁਲਵਿੰਦਰ ਸਿੰਘ ਜੀ, ਤੁਹਾਡੀ ਵੀ ਖੁਆਇਸ਼ ਸੀ ਆਪਾਂ ਯਾਰ ਚੰਗਾ ਟੀਕਾ ਲਾਈਏ, ਹਨਾ?
ਹਾਂਜੀ ਵੀਰੇ।
ਤੁਸੀਂ ਮੈਨੂੰ ਸਪੈਸ਼ਲ ਫੋਨ ਕਰਿਆ, ਦੱਸੋ ਮਾੜਾ ਯਾਰ।
ਹਾਂਜੀ ਹਾਂ, ਵੈੜ ਦੇ ਇੱਕ ਸਾਲ ਤੇ ਸੱਤ ਮਹੀਨਿਆਂ ਦੀ ਹੋਈ ਆ।
ਇੱਕ ਸਾਲ ਤੇ ਸੱਤ ਇੱਕ ਇੱਕ ਸਾਲ ਤੇ ਸੱਤ ਦਿਨਾਂ ਦੀ।
ਹਾਂ, ਸੱਤ ਦਿਨਾਂ ਦੀ। ਸੱਤ ਦਿਨਾਂ ਦੀ ਹੋਈ ਆ ਤੇ ਮੈਨੂੰ ਐਂ ਸੀ ਵੀ ਚੰਗਾ ਟੀਕਾ ਧਰੀਏ ਇਹਦੇ ਵੀ ਗਾਂ ਨਸਲ ਚੰਗੀ ਹੋਵੇ, ਵੱਛੀ ਵੀ ਚੰਗੀ ਆ, ਗਾਂ ਇਹ ਤੋਂ ਹੋਰ ਚੰਗੀ ਹੋਵੇ।
ਠੀਕ ਆ। ਤੁਸੀਂ ਤੁਸੀਂ ਬੜੀ ਮਿਹਨਤ ਲਾਈ ਹੈ ਤੇ ਮੈਂ ਆਉਂਦਾ ਸੀ, ਵੇਖਿਆ ਅੱਗੇ ਬਹੁਤ ਹੀ ਤੁਸੀਂ ਤਿਆਰ ਕਰਨ ਦੀ ਤੁਸੀਂ ਕਿੰਨਾ ਖਰਚਾ ਕਰਤਾ ਹੁਣ ਤੱਕ?
ਹਾਂ, ਬਹੁਤ ਸਾਂਭੀ ਬਹੁਤ। ਹਾਂਜੀ ਹਾਂ, ਹਜੇ ਮੇਰੇ ਹਿਸਾਬ ਨਾਲ ਪੰਤਾਲੀ ਪੰਜਾਹ ਹਜ਼ਾਰ ਰੁਪਇਆ ਲਾ ਹੋਣਾ ਇਹਦੇ ਤੇ।
ਮੈਨੂੰ ਤਾਂ ਪੰਤਾਲੀ ਹੁਣ ਤੋਂ ਲੈ ਕੇ ਬਾਰਾਂ ਮਹੀਨਿਆਂ ਦੇ ਵਿੱਚ ਵਿੱਚ ਪੰਤਾਲੀ ਤੋਂ ਪੰਜਾਹ ਹਜ਼ਾਰ ਤੁਸੀਂ ਖਰਚਾ ਕੀਤਾ, ਹਨਾ?
ਹਾਂ, ਬਾਰਾਂ ਮਹੀਨਿਆਂ ਦੇ ਵਿੱਚ ਵਿੱਚ ਇਹਦੇ ਤੇ। ਹਾਂ ਹਾਂ,
ਤੇ ਤੁਹਾਨੂੰ ਇਹੀ ਸੀਗਾ ਵੀ ਯਾਰ ਆਪਾਂ ਸੀਮਨ ਜੋ ਭਰਾਉਣਾ ਹੈ, ਹਾਂ, ਬਰੀਡ ਚੰਗੀ ਲਈ ਹੈਗਾ।
ਤੇ ਇਹਦੇ ਚੰਗਾ ਵੀ ਨਸਲ ਚੰਗੀ ਲਈ ਗਾਂ ਹੋਰ। ਹਾਂ, ਕਿਉਂਕਿ ਇਹ ਵੀ ਹੈ ਬਹੁਤ ਚੰਗੀ ਆ ਤੇ ਗਾਂ ਫਿਰ ਇਹਦੀ ਗਾਂ ਨਸਲ ਹੋਰ ਚੰਗੀ ਹੋ ਜਾਏ।
ਹਾਂ ਹਾਂ, ਹੋਰ ਬਹੁਤ ਵਧੀਆ ਹੋਏਗੀ।
ਹਾਂਜੀ, ਅੱਗੇ ਆਪਣੀ ਉਹ ਵੈੜ ਰਹਿੰਦੀ ਨਹੀਂ ਸੀ, ਸਾਲ ਹੋ ਗਿਆ ਸੀ, ਉਹਦੇ ਵੀ ਤੁਸੀਂ ਧਰਿਆ ਟੀਕਾ।
ਅਰਮਾਡਾ ਬੁੱਲ ਦੀਆਂ ਜਿੰਨੀਆਂ ਵੱਛੀਆਂ ਆਉਂਦੀਆਂ, ਠੀਕ ਆ, ਉਹ ਤੁਸੀਂ ਚਲੋ ਉਹਦੇ ਤੇ ਵੀ ਚੱਲਦੇ ਆਪਾਂ ਪਹਿਲਾਂ।
ਉਹ ਸੱਤ ਮਹੀਨੇ ਦੀ ਗੱਭਣ ਹੋ ਗਈ। ਹਾਂ
ਅੱਛਾ, ਇਹ ਵੈੜ ਨਹੀਂ ਰੁਕਦੀ ਸੀਗੀ, ਹਨਾ?
ਹਾਂ, ਇਹ ਸਾਲ ਹੋ ਗਿਆ ਸੀ ਰਹੀ ਨਹੀਂ, ਸਾਲ ਬਣ ਗਈ ਸੀ।
ਤੁਸੀਂ ਬੜਾ ਜ਼ੋਰ ਲਾਇਆ ਇਹਦੇ ਤੇ।
ਹਾਂ, ਇਹਦੇ ਥੱਲੇ ਵੀ ਦੁੱਧ ਪੱਚੀ ਚੌਵੀ ਪੱਚੀ ਲੀਟਰ ਦੁੱਧ ਆ।
ਆ ਠੀਕ ਆ।
ਸਾਲ ਹੋ ਗਿਆ ਸੀ ਨਹੀਂ ਰਹੀ ਸੀ ਤੇ ਹੁਣ ਤੁਸੀਂ ਟੀਕਾ ਧਰਿਆ, ਸੱਤਾਂ ਮਹੀਨਿਆਂ ਦੀ ਗੱਭਣ।
ਹਾਂ ਹਾਂ, ਸੱਤਾਂ ਮਹੀਨੇ। ਤੁਸੀਂ ਭਲਾ ਆਪਾਂ ਕਿੰਨੀ ਵਾਰ ਟੀਕਾ ਭਰਿਆ?
ਆਪਾਂ ਇੱਕ ਵਾਰੀ ਧਰਿਆ ਸੀ।
ਇੱਕ ਵਾਰੀ ਭਰਿਆ।
ਹਾਂ
ਇਹ ਬਾਈ ਨੇ ਕਾਫੀ ਜ਼ੋਰ ਲਾ ਲਿਆ ਸੀ, ਇੱਕ ਹਾਰ ਚੁੱਕਿਆ ਸੀ ਬਾਈ। ਇਹ ਗਾਂ ਬਿਲਕੁਲ ਨਹੀਂ ਠਹਿਰਦੀ ਸੀ ਬਾਈ ਦੀ। ਪੱਚੀ ਤੋਂ ਤੀਹ ਲੀਟਰ ਦੇ ਕਰੀਬ ਇਹ ਵੀ ਦੁੱਧ ਦਿੰਦੀ ਆ। ਇਹ ਥੋੜੀ ਜਰਸੀ ਕ੍ਰੋਸ ਆ ਐਚ ਐਫ ਨਾਲ, ਪੱਚੀ ਤੋਂ ਤੀਹ ਲੀਟਰ ਦੇ ਕਰੀਬ ਇਹ ਵੀ ਦੁੱਧ ਦੇ ਰਹੀ ਏ। ਤੇ ਇਹ ਬਿਲਕੁਲ ਨਹੀਂ ਠਹਿਰਦੀ ਸੀ, ਬਾਈ ਨੇ ਬੜਾ ਜ਼ੋਰ ਲਾ ਲਿਆ ਸੀਗਾ। ਇਹ ਬਾਈ ਨਾਲ ਆਪਣੀ ਰਾਬਤਾ ਕਾਇਮ ਹੋਈ ਕਿ ਸੱਜਣ ਨੇ ਬਾਈ ਨਾਲ ਰਾਬਤਾ ਕਹਿ ਕੇ ਆਪਣੀ ਕਰਾਈ ਤੇ ਹੁਣ ਇਹ ਸੱਤ ਮਹੀਨੇ ਲਗਭਗ ਗੱਭ ਆ, ਸੱਤ ਮਹੀਨੇ ਦੀ ਗੱਭ ਆ।
ਹਾਂ, ਸੱਤਵਾਂ ਮਹੀਨਾ ਲੱਗ ਜਾਣਾ ਆਪਣੇ ਨੂੰ।
ਇਹਦੇ ਵੀ ਆ ਬਾਈ ਨੇ ਸੀਮਨ ਜੋ ਕਿ ਚੰਗਾ ਭਰਾਇਆ ਸੀ। ਜੋ ਸੀਮਨ ਆਪਾਂ ਇਹਦੇ ਸਹਿਗ ਦਾ ਡੈਨਮਾਰਕ ਦਾ ਜੋ ਕਿ ਆਪਾਂ ਸੀਮਨ ਲਾਇਆ ਸੀ।
ਹਾਂ ਹਾਂ,
ਬਾਈ ਨੰਬਰ ਯਾਦ ਤੁਹਾਨੂੰ ਕਿ ਨਹੀਂ ਹੁਣ?
ਨੰਬਰ ਉੱਥੇ ਵਿੱਚ ਪਿਆ ਹੋਊ ਯਾਰ।
ਹਾਂ ਠੀਕ ਆ, ਤੁਸੀਂ ਸਿੱਕਾ ਸੰਭਾਲ ਕੇ ਰੱਖ ਲਿਆ ਸੀਗਾ।
ਹਾਂ ਹਾਂ ਹਾਂ,
ਠੀਕ ਆ, ਠੀਕ ਆ। ਇਹ ਜੋ ਕਿ ਅਰਮਾਡਾ ਦੀ ਜੋ ਵੱਛੀਆਂ ਆਉਂਦੀਆਂ ਬਾਈ, ਆਪਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਨਾਲ, ਜਿਹੜੀ ਇਹਦੀ ਪਹਿਲਾਂ ਵੱਛੀਆਂ ਹੀ ਘੱਟੋ ਘੱਟ ਇੱਕ ਤਾਂ ਬਾਡੀ ਸਟਰਕਚਰ ਜਿਹੜਾ ਹੁੰਦਾ ਉਹ ਬਾਹਲਾ ਮਜ਼ਬੂਤ ਹੁੰਦਾ ਹੈ।
ਤੇ ਇਹਦੀਆਂ ਵੱਛੀਆਂ ਜਿਵੇਂ ਪਹਿਲੇ ਸੂਏ ਲਗਭਗ ਤੀਹ ਲੀਟਰ ਦੇ ਕਰੀਬ ਜੋ ਕਿ ਦੁੱਧ ਕੱਢਦੀਆਂ ਅਰਮਾਡਾ ਦੀਆਂ।
ਹੂੰ ਠੀਕ ਹੈ।
ਹਾਂ, ਇਹ ਆਪਾਂ ਜੋ ਸੀਮਨ ਲਾਇਆ ਹੁਣ ਜੋ ਫਾਰਮ 'ਚ ਲੱਗਦਾ, ਜਿਵੇਂ ਜਿਹੜੇ ਚੰਗੇ ਫਾਰਮ ਆ ਉਹ ਅਰਮਾਡਾ ਦਾ ਸੀਮਨ ਬਹੁਤ ਲਗਾ ਰਹੇ ਆ। ਥੋੜ੍ਹਾ ਇੱਕ ਇਹਦੇ 'ਚ ਇਹ ਵੀ ਹੁੰਦਾ, ਇੱਕ ਤਾਂ ਅੱਡਰ ਦੀ ਕੁਆਲਿਟੀ ਚੰਗੀ ਹੁੰਦੀ ਆ, ਜਿਹੜਾ ਥੱਲੋਂ ਅੱਡਰ ਵਗੈਰਾ ਹੁੰਦਾ ਉਹ ਬਹੁਤ ਕੁਆਲਿਟੀ ਹੁੰਦੀ ਆ। ਦੂਜਾ ਨੰਬਰ ਇਹਦੇ ਜਿਹੜਾ ਇਹਦੇ ਮਸਟੈਟਸ, ਜਿਹੜਾ ਅਰਮਾਡਾ ਬੁੱਲ ਆ ਉਹਦੇ ਮਸਟੈਟਸ ਜਿਹੜਾ ਤੁਸੀਂ ਕਹਿ ਲਓ ਥਣਾਂ ਦਾ ਰੋਗ, ਜਿਹਨੂੰ ਥਨੈਲਾ ਰੋਗ ਕਹਿੰਦਾ, ਉਹ ਵੀ ਬੜੇ ਘੱਟ ਚਾਂਸ ਹੁੰਦੇ ਆ ਮੰਨ ਲਓ ਇਹਦੇ ਆਉਣ ਦੇ।
ਹਾਂ ਹਾਂ, ਠੀਕ ਹੈ।
ਠੀਕ ਹੈ ਜੀ, ਬੜੀ ਮਿਹਰਬਾਨੀ ਤੁਹਾਡੀ ਜੀ।
ਧੰਨਵਾਦ ਵੀਰੇ ਡਾਕਟਰ ਸਾਹਿਬ ਤੁਹਾਡਾ।
ਠੀਕ ਹੈ ਜੀ, ਠੀਕ ਹੈ। ਹਾਂਜੀ, ਜੇ ਕਿਸੇ ਨੇ ਵੀ ਆਪਣੇ ਤੋਂ ਅਰਮਾਡਾ ਦਾ ਆਪਣੇ ਲਾਗੇ ਲੋਕਲ, ਤੁਸੀਂ ਕਹਿ ਲਓ ਗੁਰੂ ਸਾਹਿਬ ਦੇ ਲਾਗੇ, ਜਲਾਲਾਬਾਦ, ਫਿਰੋਜ਼ਪੁਰ, ਮਮਦੋਟ ਤੇ ਤੋਂ ਸਾਦਿਕ ਦੇ ਲਾਗੇ ਤਾਗੇ ਆਪਣੇ ਕੋਲ ਸੀਮਨ ਭਰਾਉਣਾ ਹੈ, ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ ਜੀ। ਆਪਣਾ ਨਾਮ ਬਲਵੰਤ ਕੰਬੋਜ ਆ, ਜੋ ਆਪਣਾ ਮੋਬਾਈਲ ਅਠਾਨਵੇਂ ਇੱਕ ਛਿਆਲੀ ਸਤਾਈ ਛੇ ਸੌ ਤਿੰਨ। ਇਹਦੇ ਆਪਾਂ sexed seman ਵੱਛੀ ਵਾਲਾ ਟੀਕਾ ਲਗਾਇਆ ਅੱਜ। ਠੀਕ ਹੈ ਜੀ, ਠੀਕ ਹੈ ਕੁਲਵਿੰਦਰ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।